ਤੁਹਾਡੇ ਨਾਲ ਮਿਲ ਕੇ ਗੱਲਾਂ ਕਰਨੀਆਂ, ਬਹੁਤ ਦਿਨਾਂ ਬਾਅਦ ਅੱਜ ਲਾਈਵ ਹੋਏ ਆ। ਜਲਦੀ ਜਲਦੀ ਸਾਰੇ ਲਾਈਵ ਆ ਜਾਓ, ਜੁਆਇਨ ਕਰ ਲਓ ਮੈਨੂੰ। ਤੁਹਾਡੀ Support ਦੇ ਨਾਲ ਹੀ ਆਪਣੇ ਚੈਨਲ ਨੇ ਵਧੀਆ ਗਰੋ ਕੀਤਾ ਹੈਗਾ। ਇਸੇ ਤਰ੍ਹਾਂ ਆਪਣੀ Support ਬਣਾਈ ਰੱਖਿਓ ਅਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ, ਤਾਂ ਜੋ ਆਪਣਾ ਚੈਨਲ ਵੱਧ ਤੋਂ ਵੱਧ ਗਰੋ ਕਰੇ। ਮੈਂ ਹਮੇਸ਼ਾ ਹੀ ਕੋਸ਼ਿਸ਼ ਕਰਦਾ ਕਿ ਤੁਹਾਨੂੰ ਵਧੀਆ ਕੰਟੈਂਟ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂ। ਮੇਰੇ ਚੈਨਲ 'ਤੇ ਤੁਹਾਨੂੰ ਸਿਰਫ ਪਰਿਵਾਰ ਨਾਲ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀਆਂ ਵੀਡੀਓਜ਼, ਸ਼ਾਰਟ, ਲਾਈਵ ਮਿਲੂਗਾ। ਕੋਈ ਵੀ ਗਲਤ ਸਮੱਗਰੀ ਆਪਾਂ ਯੂਜ਼ ਨਹੀਂ ਕਰਨੀ ਗੀ। ਜਲਦੀ ਜਲਦੀ ਲਾਈਵ ਆ ਜਾਓ, ਜੁਆਇਨ ਕਰ ਲਓ ਮੈਨੂੰ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਆਪਾਂ। ਸਾਰੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਮੇਰੀਆਂ ਮੇਰੇ ਸ਼ਾਰਟਸ ਹੁੰਦੇ ਆ ਅਤੇ ਵੀਡੀਓ ਹੁੰਦੀਆਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਜਿੱਦਾਂ ਦੀਆਂ ਤੁਸੀਂ ਮੇਰੇ ਤੋਂ ਵੀਡੀਓ ਦੇਖਣ ਦੀ ਉਮੀਦ ਕਰਦੇ ਹੋ ਜਾਂ ਸ਼ਾਰਟਸ ਦੇਖਣ ਦੀ ਉਮੀਦ ਕਰਦੇ ਹੋ, ਮੈਨੂੰ ਮੈਸੇਜ ਜਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਮੈਂ ਉਸ ਟੋਪਿਕ ਨਾਲ ਰਿਲੇਟਡ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਮੇਰੀਆਂ ਵੀਡੀਓਜ਼ ਜ਼ਿਆਦਾਤਰ ਸਮਾਜ ਨੂੰ ਚੰਗੀ ਸੇਧ ਦੇਣ ਵਾਲੀਆਂ ਹੀ ਹੁੰਦੀਆਂ। ਮੈਂ ਗਲਤ ਕੰਟੈਂਟ ਯੂਜ਼ ਨਹੀਂ ਕਰਦਾ, ਮੈਨੂੰ ਨਫ਼ਰਤ ਹੈ ਇਹੋ ਜਿਹੀਆਂ ਗੰਦੀਆਂ ਮੰਦੀਆਂ ਚੀਜ਼ਾਂ ਨੂੰ। ਮੇਰੀਆਂ ਵੀਡੀਓਜ਼ ਨੂੰ ਤੁਸੀਂ ਦੱਬ ਕੇ ਸ਼ੇਅਰ ਕਰਿਆ ਕਰੋ, ਫਿਰ ਬੰਦੇ ਦਾ ਹੌਸਲਾ ਵੱਧਦਾ। ਜਦੋਂ ਤੁਸੀਂ ਸ਼ੇਅਰ ਨਹੀਂ ਕਰਦੇ, ਲਾਈਕ ਕਮੈਂਟ ਨਹੀਂ ਕਰਦੇ ਗੇ, ਫਿਰ ਬੰਦੇ ਦਾ ਹੌਸਲਾ ਟੁੱਟ ਜਾਂਦਾ ਹੈਗਾ।
ਤੁਹਾਡਾ ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਕਰੋਗੇ ਨਾ ਤੁਸੀਂ ਵੀਡੀਓ ਨੂੰ, ਫਿਰ ਮੇਰਾ ਹੌਸਲਾ ਵੱਧਦਾ। ਕੋਸ਼ਿਸ਼ ਤਾਂ ਮੈਂ ਬਹੁਤ ਕਰਦਾ ਮੈਂ ਤੁਹਾਡੇ ਸਾਹਮਣੇ ਲਾਈਵ ਆਵਾਂ, ਪਰ ਟਾਈਮ ਹੀ ਨਹੀਂ ਹੁੰਦਾ ਇੰਨਾ ਘਰ ਦੇ ਕੰਮਾਂ ਦੇ ਵਿੱਚ। ਬਸ ਜਦੋਂ ਅੱਜ ਮੈਨੂੰ ਟਾਈਮ ਮਿਲਿਆ, ਬਹੁਤ ਦਿਲ ਕਰਦਾ ਸੀ ਮੈਂ ਲਾਈਵ ਆ ਕੇ ਕੁਛ ਤੁਹਾਡੇ ਨਾਲ ਗੱਲਾਂ ਕਰਾਂ। ਬਸ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਹੈਗਾ, ਮੇਰੇ ਚੈਨਲ ਨੂੰ ਇੱਥੋਂ ਤੱਕ ਗਰੋ ਕਰਨ ਦੇ ਵਿੱਚ ਤੁਹਾਡਾ ਬਹੁਤ ਸਾਥ ਹੈ ਅਤੇ ਇਸੇ ਤਰ੍ਹਾਂ ਹੀ ਆਪਣਾ ਸਾਥ ਅੱਗੇ ਵੀ ਬਣਾਈ ਰੱਖਿਓ ਅਤੇ ਮੇਰੀਆਂ ਵੀਡੀਓਜ਼ ਨੂੰ ਲਾਈਕ, ਕਮੈਂਟ ਅਤੇ ਦੱਬ ਕੇ ਸ਼ੇਅਰ ਕਰਿਆ ਕਰੋ। ਬਸ ਮੈਂ ਤੁਹਾਡਾ ਇਹੀ ਧੰਨਵਾਦ ਕਰਨਾ ਸੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।